ਹਲੋ ਸਾਫੇ ਕਾਲ ਤੇ ਨੂੰ ਮੈਂ ਬੁਲਾਵਾ ਆਇਆ ਪੰਜਾਬ ਹਾਂਜੀ ਹਾਂਜੀ ਸਾਬ ਦੱਸੋ ਜੀ ਤੇ ਮੈਂ ਸਾਫੇ ਕਾਲ ਤੇ ਨੂੰ ਮੈਂ ਬੁਲਾਵਾ ਤੇ ਤੇਰੇ ਸਾਫੇ ਕਾਲ ਤੇ ਬੁਲਾਉਂਦਾ ਤੋ ਤੂੰ ਕੰਮ ਹਟਾ ਕੇ ਕੀ ਕਰਨਾ ਦੱਸੋ ਸਾਬ ਦੱਸੋ ਜੀ ਦੱਸਣਾ ਇਹਦੇ ਕੋਲ ਦਸਤਾਲੀ ਕੋਈ ਨਹੀਂ ਕਿ ਸਾਹ ਜੀ ਤੈਨੂੰ ਕੋਸ਼ ਮਰਜੀ ਸਮਝ ਲੈ ਰਿਕਵੈਸਟ ਸਮਝ ਲੈ ਬੇਨਤੀ ਸਮਝ ਲੈ ਨਹੀਂ ਨਹੀਂ ਬਸ ਕੀ ਸਮਝ ਲੈ ਤੇਰੇ ਕਿ ਟੈਪਡ ਕਰਦਾ ਹੁਣ ਤੂੰ ਜਿਹੜਾ ਪੁੱਤ ਪੁਣਾ ਕਰਨਾ ਸੀ ਉਹ ਤਾਂ ਮਾਰੇ ਜਾਂ ਤੂ ਫਰਫਰ ਡਟ ਕੇ ਸਾਡੀ ਬੰਦਿਆਂ ਦੀ ਵਿਰੋਧਤਾ ਕੀਤੀ ਹੁਣ ਤਾਂ ਮੈਂਬਰਪੋਰਟ ਨੇ ਹੋਇਆ ਵਿਆਹ ਕਿਹੜੇ ਮੈਂਬਰ ਦੀ ਇੱਕ ਗੱਲ ਸੁਣ ਬਾਬਾ ਹੁਣ ਆਦੇ ਮੈਂਬਰਪੋਰਟ ਨੇ ਹੋਇਆ ਵੀ ਸਿੱਧੇ ਉਹਨਾਂ ਦਾ ਧਰਾ ਧਮਕਾ ਕੇ ਕਿ ਬਲਜੀਤ ਨਾ ਚੱਲੋ ਕਿ ਤੂ ਬਲਜੀਤ ਦੀ ਪੰਚਾਇਤ ਚਲਾ ਲੇਗਾ ਛੋਣ ਕਿਨੇ ਕਰਦਾ ਏ ਕੀ ਆ ਕਿਹੜਾ ਕੰਮ ਆ ਲੋਕਾਂ ਨੂੰ ਖਾਫ ਡੋਣਾ ਮੇਰਾ ਕੰਮ ਪੰਚਾਇਤ ਨੂੰ ਪੰਚਾਇਤ ਤੋੜਨੀ ਆ ਪੰਚਾਇਤ ਤੋਰਨ ਘਾਤ ਨੇ ਤੇਰਾ ਕੰਮ ਵੇਰੋ ਡਿਊਟੀ ਛੱਡ ਕੇ ਵਰਕਰ ਬੰਦਾ ਆ ਜਾ ਤਾਨੂੰ ਕਿਨੇ ਕਹਦਾ ਤਾਨੂੰ ਵੀਰੇ ਕਿਹਾ ਇਹ ਗੱਲ ਜੇ ਮੈਨੂੰ ਕਿਹਾ ਕਿ ਉਹ ਜਿਹੜਾ ਕਿਹਦੇ ਕਿਹਾ ਦੱਸੋ ਉਹ ਮੁਟਲਿਆ ਕਿਹਾ ਹਲਕੇ ਦੇ ਪੈਜ ਪਿੰਡਾਂ ਤੇ ਮੈਨੂੰ ਮਾਇੰਦਗੀ ਕਰਦੀਆਂ ਕੱਲੇ ਕੱਲੇ ਪਿੰਡ ਤੇ ਮੇਰੀ ਨਿਗਾ ਤੇ ਕੱਲੇ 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 ਤੁਹਾਨੂੰ ਕਿਨੇ ਕਿਹਾ ਇਹ ਗੱਲ ਤੁਹਾਨੂੰ ਕਿਹਾ ਦੀ ਕਹਿੰਦੇ ਇਹ ਗੱਲ ਕਿਹਨੇ ਕਿਹਾ ਮੈਨੂੰ ਦੱਸੋ ਕਿਹਾਂ ਨੇ ਮੈਨੂੰ ਆਪ ਪਤਾ ਕਿਵੇਂ ਮੈਨੂੰ ਪਤਾ ਨਾ ਤੁਹਾਨੂੰ ਕਿੰਨੇ ਆ ਮੈਂ ਕਿਸੇ ਦੇ ਕਹੇ ਤਾਂ ਥੋੜਾ ਚੱਲ ਗਈਆਂ ਹਾਂਜੀ ਬੰਦਾ ਬਣ ਕੇ ਸਿੱਧਾ ਹੋ ਜਾ ਨਹੀਂ ਤਾਂ ਇਹ ਨਾ ਕਿ ਇਹ ਨਾ ਸਮਝੀ ਵੀ ਮੇਰੇ ਤੇ ਉਹਦਾ ਹੱਥ ਤਾਂ ਉਹਦਾ ਹੱਥ ਆ ਕੋਈ ਤੇ ਪਾਉਂਦਾ ਮੇਰੇ ਤੇ ਸਿਹ ਦਾ ਹੱਥ ਨਹੀਂ ਨਾ ਮੇਰੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਹੈ ਦਸਵੇਂ ਪਾਤਸ਼ਾਹੀ ਦਾ ਜੀ ਹਾਂ ਅਸੀਂ ਉਹਦੀ ਬਾਬਾ ਜੀਵਨ ਸਿੰਘ ਦੀ ਲਾੜ ਹੈ ਅਸੀਂ ਬਾਬਾ ਜੀਵਨ ਸਿੰਘ ਦੀ ਲਾੜ ਹੈ ਅਸੀਂ ਬਾਬਾ ਜੀਵਨ ਸਿੰਘ ਦੀ ਬਾਬਾ ਜੀਵਨ ਸਿੰਘ ਦੀ ਲਾੜ ਹੈ ਠੀਕ ਕਰ ਲਈ ਨੀ ਮੈਂ ਗੱਲ ਨਹੀਂ ਕਰਨੀ ਮੈਂ ਬਾਬਾ ਜੀਵਨ ਸਿੰਘ ਦੀ ਲਾੜ ਹਾਂ ਜੰਦੇ ਆ ਠੀਕ ਕਰ ਲਈ ਜੀਵਨ ਸਿੰਘ ਦੀ ਲਾੜ ਹੈ ਤੇ ਬੱਸ ਫਿਰ ਤੁਸੀਂ ਮੇਰੇ ਨਾਲ ਚੱਲਦੇ ਆਂ ਫਿਰ ਬੰਦਾ ਬਣ ਕੇ ਆ ਤੇ ਜਿਹੜੇ ਡਿਊਟੀ ਡਿਊਟੀ ਕਰਦੇ ਡਿਊਟੀ ਕਰੀ ਜਾਂਦੇ ਆ ਅਸੀਂ ਤਾਂ ਡਿਊਟੀ ਕਰਦੇ ਆ ਡਿਊਟੀ ਕਰਦੇ ਆ ਡਿਊਟੀ ਕਰਦੇ ਆ ਜੀ ਡਿਊਟੀ ਕਰਦੇ ਆ ਅਸੀਂ ਸਾਹ ਵਾਦ ਡਿਊਟੀ ਕਰਦੇ ਆ ਐਸਆਈ ਜਾਂਦੇ ਨਹੀਂ ਕੁਝ ਬਣ ਗਿਆ ਮੈਂ ਨਹੀਂ ਕੋਈ ਐਸਆਈ ਹੁਸੇ ਮੈਂ ਨਹੀਂ ਕਹਿੰਦਾ ਕਿ ਐਸਆਈ ਆ ਮੈਂ ਤਾਂ ਸੇਵਾ ਕਰਦਾ ਮੈਂ ਨਹੀਂ ਐਸਆਈ ਸਰਜੀ ਮੈਂ ਕੰਮ ਨੂੰ ਨਹੀਂ ਕਹ ਤਨ ਮੈਂ ਸਦੋ ਕਹਿੰਦਾ ਜੀ ਕਿ ਤੁਹਾਨੂੰ ਜੇ ਮੈਨੂੰ ਕੰਮ ਮੈਂ ਤਾਂ ਤੁਹਾਡੇ ਚੰਨ ਲਈ ਸੁਹੜਾ ਨਹੀਂ ਤੋੜ ਪਹਿਲੇ ਨਹੀਂ ਆਉਂਦਾ ਬੰਦਾ ਬਣ ਕੇ ਜੋ ਤਰ੍ਹਾਂ ਚੁੰਕੀ ਚਾਰਜ ਦਾ ਕੰਮ ਉਹ ਮੈਂ ਤਾਂ ਮੇਰਾ ਤਾਂ ਮੈਂ ਤਾਂ ਕਰੀ ਅਲੱਗ ਤੇ ਤੂੰ ਮੈਂ ਬੁਰੇ ਤੋਂ ਉੱਤਰ ਆਉਣਾ ਤੋਤਾ ਨਹੀਂ ਕਰ ਗਿਆ ਨਾ ਨਹੀਂ ਆਹ ਹੋਈ ਤੇ ਤੂੰ ਤਾਂ ਕੋਈ ਚੀਜ਼ ਨਹੀਂ ਨਾ ਤੇ ਮੈਂ ਕਹਿੰਦਾ ਕਹਿੰਦਾ ਵੀ ਮੈਂ ਕੋਈ ਚੀਜ਼ ਆ ਮੈਂ ਤੁਹਾਨੂੰ ਕਿਹਾ ਮੈਂ ਕਿਹੜੇ ਵਰਕਰ ਨੂੰ ਕਿਹਾ ਤੁਹਾਡੇ ਨੂੰ ਦੱਸੋ ਤੂੰ ਉਦੋਂ ਨਹੀਂ ਕੱਟਪੋ ਕੀਤਾ ਕਿਹੜੇ ਬੱਤਵਾ ਕੀਤਾ ਮੈਂ ਵਰਦੀ ਲਾ ਦੇ ਤਾਂ ਵਰਕਰ ਬਣ ਜਾ ਕਿਹੜਾ ਵਰਕਰ ਬਣ ਜਾ ਮੈਂ ਦੱਸ ਦਿਓ ਲਾ ਦਮਾ ਵਰਦੀ ਲਾ ਦ ਮੈਂ ਮੈਨੂੰ ਦੱਸ ਦੋ ਮੈਨੂੰ ਕਿਹੜੇ ਤੇ ਕਿਹੜੇ ਦਾ ਮਾਲ ਲੈ ਦੇਵਾਂ ਦਾ ਬਿੰਦੂ ਉਹ ਮੈਨੂੰ ਪਤਾ ਨਹੀਂ ਕਿੰਦਾ ਬੋਲਦਾ ਤੋੜ ਤੋੜ ਸਾਤ ਨਹੀਂ ਸੋਸਤ ਨਹੀਂ ਸੋਸਤਰੀ ਕਾਂ ਤਾਂ ਤੈਨੂੰ ਬੁਲਾਈ ਤੂੰ ਮਰਦਰਾ ਨੂੰ ਕੀ ਕੀ ਨਹੀਂ ਮਿੱਠਾ ਹੋਵੇਗਾ ਮੈਨੂੰ ਹੁਣ ਤੁਹਾਡਾ ਕਿਹੜਾ ਫਿਰ ਫਿਰ ਦਾ ਫੋਨ ਤੁਹਾਡਾ ਨੰਬਰ ਕੀ ਅਗਲੇ ਕਰਨ ਦਾ ਮਤਲਬ ਨਹੀਂ ਪੈਂਦਾ ਕੋਈ ਨਹੀਂ ਕਰਨ ਦਾ ਮਤਲਬ ਜੀ ਫੋਨ ਨੰਬਰ ਤੁਸੀਂ ਨੰਬਰ ਫੀਡ ਮੈਂ ਕਰਨਾ ਹੈ ਮੈਂ ਕਹਿੰਦਾ ਕਿ ਨਹੀਂ ਤੁਸੀਂ ਕਰੋ ਮੈਂ ਤਾਂ ਹੁਣ ਬੈਠਾ ਮੈਂ ਕਰਨਾ ਮੈਂ ਨਹੀਂ ਕਹਿੰਦਾ ਤੁਹਾਨੂੰ ਕਿੰਨਾਂ ਦੇ ਵੀ ਫੀਡ ਕਰੋ ਠੀਕ ਹੈ ਤੇ ਨਹੀਂ ਮੈਂ ਆਪੇ ਫੀਡ ਕਰ ਲੂੰਗਾ ਤਾਂ ਕਰ ਫਿਰ ਤੇਰਾ ਮਾਲ ਉਨੇ ਕੀਤਾ ਜੇ ਉਹ ਕਿੰਨੇ ਮਹੀਨੇ ਹੋ ਗਏ ਤੇ ਕਰ ਲੂੰਗਾ ਵੀ ਮੇਰਾ ਫੇਰਾ ਫੋਨ ਆ ਮੈਂ ਫੋਨ ਕਰ ਲੂੰਗਾ ਫੇਰ ਅੱਛਾ ਤੁਸੀਂ ਦੱਸੋ ਕੀ ਹੋਣ ਕਰ ਗਿਆ ਹੈ ਤੇਰੀ ਬੋਲੀ ਆ ਤੂੰ ਦੱਸ ਦੋ ਤੁਸੀਂ ਮੈਨੂੰ ਟਿੰਗ ਕਰਦਾ ਕਿਉਂ ਦੱਸੀ ਕਰਦੇ ਆ ਟਿੰਗ ਕਰਦੇ ਆ ਡੇਟਿੰਗ ਕਰਦੇ ਆ ਆਪਦੀ ਇੱਥੇ ਨਹੀਂ ਲੱਗਦੇ ਹੋਰ ਡੇਟਿੰਗ ਕਰਾਂਗੇ ਇਹ ਤਾਂ ਜਾ ਕਰ ਆਲਾ ਫੇਰ ਇੱਥੇ ਨਹੀਂ ਇੱਥੇ ਇੱਥੇ ਡੇਟਿੰਗ ਨਹੀਂ ਹੋਰ ਕਿਹਦੇ ਗੱਲਾਂਾਂਗੇ ਡੇਟਿੰਗ ਹੋਰ ਦੱਸੋ ਜੀ ਉਹ ਲਾ ਕੇ ਉਹ ਦੱਸੋ ਤੁਸੀਂ ਤੁਹਾਡੇ ਬੰਦਿਆਂ ਦੇ ਸਾਰੇ ਦੇ ਅਸੀਂ ਕੰਮ ਕਰੀ ਜਾਂਦੇ ਕਿੰਦਾ ਪੰਚਾਇਤ ਕਾਹ ਦੀ ਪੰਜਾਬ ਬਣਾਉਣਾ ਹੈ ਅਸੀਂ ਤੁਹਾਨੂੰ ਫੇਰ ਦੱਸਾਂਗੇ ਕੀ ਬੱਸ ਦੱਸਾਂਗੇ ਤੁਸੀਂ ਮੈਨੂੰ ਕੀ ਦੱਸਦੇ ਹੋਂਗੇ ਕਿ ਹੁੰਦਾ ਮੈਂ ਤਾਂ ਆਹਦੀ ਡਿਊਟੀ ਕਰੀ ਜਾਂਦਾ ਵਧੀਆ ਹਾਜੀ ਸਰਵ ਤੋਂ ਜ਼ਿਆਦਾ ਮੇਰੀ ਚੌਂਕੀ ਦੇ ਵਿੱਚ ਤੁਸੀਂ ਦੱਸ ਦੋ ਚੌਂਕੀ 'ਚ ਹਾਜ਼ਰੀ ਨਾ ਤੇਰੀ ਕੀ ਹਾਜ਼ਰੀ ਹਾਜ਼ਰੀ ਨਹੀਂ ਮੇਰੇ ਨਾਲ ਅੱਜ ਹੀ ਉੱਧਰ ਤੱਕ ਟੀੜਕੇ ਮਾਰ ਕੇ ਇਹ ਭਾਈ ਜੋ ਇਨਸਾਫ ਕਰ ਕਰੇ ਜਾ ਕੇ ਅਗਲੇ ਬੁੜੀਆਂ ਦੇ ਕੱਪੜੇ ਪਵਾੜ ਕੇ ਆਇਆ ਤੂੰ ਉਹ ਬਣਾਉਣਾ ਨੂੰ ਭਜਨ ਕਰੀ ਰੱਖਿਆ ਮੈਂ ਭਜਨ ਕਰਤਾ ਮੈਂ ਉਹ ਨਾ ਕਰਾ ਕੀਤਾ ਕੀ ਕੀਤਾ ਮੈਂ ਉਹਨਾਂ ਨੇ ਗੱਲ ਨਾ ਪਾਈ ਉਹ ਤੇ ਅਸਜੋ ਸਾਹਿਬ ਸਾਹਿਬ ਆਪ ਆ ਕੇ ਅਸੀਂ ਖੌਦ ਕਰਦੇ ਉਹਨਾਂ ਨੇ ਕੀਤਾ ਫੈਸਲਾ ਅਸਜੋ ਸਾਹਿਬ ਨੇ ਫੈਸਲਾ ਨਹੀਂ ਕੀਤਾ ਅਸਜੋ ਸਾਹਿਬ ਨੇ ਕੀਤਾ ਨਹੀਂ ਫੈਸਲਾ ਇਹ ਇੱਥੇ ਚੌਕੀ ਆ ਕੇ ਕੀਤਾ ਜੀ ਪਜਾਇਆ ਤੋ ਜਗ ਤੋ ਖੇਡ ਗਏ ਮੈਂ ਕਹਦਾ ਜਦੋਂ ਤੁਹਾਡੇ ਕੋਲ ਮੈਂ ਤੁਹਾਡੇ ਕੋਲ ਆ ਕੇ ਛੋਰੀ ਮਾਰ ਲੈਣਾ ਮੈਂ ਤੁਹਾਡੇ ਆਹ ਨੂੰ ਸੌਂ ਵੀ ਬਹਿ ਕੇ ਗੱਲ ਕਰ ਲੈਣਾ ਦੱਸੋ ਤੁਸੀਂ ਛੋਰੀ ਮਾਰ ਲੈਣਾ ਇਹ ਤਾਂ ਕਿ ਤੂੰ ਐ ਨਹੀਂ ਕਿਹਾ ਮੈਂ ਤੁਹਾਡੀ ਚੁੰਕੀ ਸੀ ਲੱਗਿਆ ਤੂੰ ਤਾਂ ਮੇਰੇ ਨਾਲ ਜਦੋਂ ਅਸੀਂ ਤੁਹਾਨੂੰ ਪਿਆਰ ਨਾਲ ਇਹ ਤੁਹਾਡਾ ਤੁਹਾਨੂੰ ਇਹ ਤੁਹਾਡਾ ਕੋਈ ਕੰਮ ਵੀ ਨਹੀਂ ਰਿਹਾ ਤਾਂ ਦੱਸ ਦਿਓ ਕਿ ਤੁਹਾਡਾ ਕੰਮ ਕੀ ਵੀ ਨਹੀਂ ਆ ਦੱਸ ਦਿਓ ਕੀ ਕੰਮ ਨਹੀਂ ਵੀ ਤੁਹਾਡੇ ਤੋਂ ਕਦੀ ਕਹੀ ਨਹੀਂ ਮੈਂ ਤੁਹਾਨੂੰ ਕਦੀ ਕੀ ਕਹੀ ਨਹੀਂ ਤੇ ਆਉਂਦੇ ਹੀ ਆ ਵਰਕਰ ਤੁਹਾਡੇ ਵਰਕਰ ਆਉਂਦੇ ਹੀ ਆ ਤੁਹਾਡੇ ਵਰਕਰ ਦੱਸ ਦੇਣ ਵੀ ਕਿਹਦਾ ਨਹੀਂ ਕੰਮ ਕੀਤਾ ਸੱਤ ਪਿੰਡਾਂ ਦਾ ਸੱਤ ਪਿੰਡਾਂ ਦੀ ਕੋਈ ਵੀ ਲਾਂਭਾ ਦੇ ਰਿਹਾ ਤੁਹਾਨੂੰ ਕੋਈ ਪਤਾ ਕੇ ਤੂੰ ਤਾਂ ਸਾਡੇ ਬੰਦੇ ਨਾਲ ਜਲੀਲ ਕੀਤਾ ਰਾ ਤੁਹਾਡੇ ਬੰਦੂ ਦੇ ਬੰਦੇ ਨੂੰ ਕੋਈ ਸੌਖਾ ਕੇ ਕਹਦੇ ਗੁਰੂ ਸਾਹਿਬ ਦੀ ਕਰਨ ਦਰਸਨ ਪਾਸਾ ਜੀ ਵੀ ਸੇਵਾ ਲਈ ਕੀਤਾ ਹੋਵੇ ਜੇ ਮੈਂ ਖਾਲਾ ਸੌ ਹੇ ਮੈਂ ਸੋਹਣਾ ਦੱਸਣਾ ਦਫਰੇ ਪਾਸ਼ਾਹੀ ਦੀ ਮੈਂ ਤਾਂ ਡਰਦਾ ਤੇ ਮੈਂ ਭਾਬੇ ਜੀਵਨ ਸਿੰਘ ਵੀ ਲਾਦ ਤੇ ਤੈਨੂੰ ਮੈਂ ਨਹੀਂ ਦੱਸਦਾ ਵੀ ਲਾਦ ਅਸੀਂ ਵੀ ਭਾਬੇ ਜੀਵਨ ਸਿੰਘ ਤੋਂ ਹੀ ਆ ਜੇ ਤੁਸੀਂ ਲਾਦ ਹੁੰਦੇ ਨਾ ਦੋਬਾ ਜੀਵਨ ਸਿੰਘ ਮੈਨੂੰ ਇਹ ਗੱਲ ਨਹੀਂ ਕਹਿੰਦਾ ਸੀ ਕਿੰਨਾ ਥਰੀ ਗੱਲ ਤੁਸੀਂ ਮੈਨੂੰ ਕਹਿਓ ਤੇ ਤੁਰਦੇ ਹੋ ਜਾਂ ਤੁਸੀਂ ਤੁਸੀਂ ਮੈਨੂੰ ਤੁਰਦੇ ਆ ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ ਗੋਟੀਆਂ ਫਿਲਾਉਂਦੇ ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ ਕਿਉਂਦੇ ਆ ਦਬਾਅ ਪਾਉਣਾ ਨਹੀਂ ਕਿਉਂ ਸਾਡਾ ਕਦੋਂ ਤੱਕ ਦਬਾਅ ਪਾਵਾਂਗਾ ਮੈਂ ਕੰਸਟਰਕਟਰ ਚ ਜਾਉਂਦਾ ਉੱਥੇ ਡਿਊਟੀ ਕਰਦਾ ਮੈਨੂੰ ਕੀ ਹੁੰਦਾ ਜਾ ਜਾਵਾਂ ਨਾ ਠੀਕ ਗੱਲ ਨਹੀਂ ਫ ਜੰਦਨ ਵਾਲੀ ਕਲੀਕਾ ਕੋਈ ਵੀ ਮਰਕਾ ਤੁਹਾਡਾ ਕਹਦੇਵੇਂ ਵੀ ਬੈਕ ਆਊਟ ਆ ਸਰਦਾਰ ਕਿਉਂਦੇ ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਦੇਵੇਂ ਸੈਕਟਰਾਂ ਦੇ ਮੈਂਬਰਾਂ ਤੇ ਦਬਾਅ ਕੋਈ ਨਾ ਕਹਦਾ ਦਬਾਅ ਕੋਈ ਦੱਸ ਦੋ ਕਿਹੜੇ ਬੰਦੇ ਦਬਾਅ ਪਾਈਆ ਕੋਈ ਤੂੰ ਬੰਦਾ ਹੱਥ ਖੜਾ ਕਰਕੇ ਕਹਦੇਵੇਂ ਮੈਨੂੰ ਵੀ ਉਦੋਂ ਉਦੋਂ ਦਬਾਅ ਪਾਉਂ। ਪਰ ਉਹ ਵੀ ਬੰਦਾ ਕਹਦੇਵੇਂ ਵੀ ਉਹ ਦਬਾਅ ਪਾਉਂਦਾ ਜਿਉਂਕਿੰਚਾਰਜ ਅੱਜ ਤੱਕ ਮੈਨੂੰ ਕਦੇ ਕਿਸੇ ਪੁਲਿਸ ਨੇ ਸ਼ਿਕਾਇਤ ਹੋਵੇ ਕਦੇ ਕਿਸੇ ਦੇ ਨਾਮ ਪਾ ਲਈ ਆ ਤੂੰ ਕਿਹ ਟੈਂਡਰ ਚੰਕੀ ਚਾਹੇ ਤੂੰ ਕਦਰ ਮਚਾਇਆ ਮੈਂ ਕਿਉਂ ਕਦਰ ਮਚਾਇਆ ਸੱਤੇ ਤੋਂ ਸੱਤੇ ਪੰਜ ਸੌ ਖਾ ਮੇਰੇ ਤੇ ਕੌਣ ਦੁਖੀ ਹਤਾ